ਹੁਸ਼ਿਆਰਪੁਰ ਦੇ ਹਲਕਾ ਚੱਬੇਵਾਲ ਅਧੀਨ ਆਉਂਦਾ ਪਿੰਡ ਖਨੂਰ ਦੇ ਰਹਿਣ ਵਾਲੇ ਇੱਕ ਗਰੀਬ ਪਰਿਵਾਰ ਦਾ ਡੇਢ ਸਾਲਾ ਬੱਚਾ ਕੈਂਸਰ ਦੀ ਬਿਮਾਰੀ ਦੇ ਨਾਲ ਜੂਝ ਰਿਹਾ ਹੈ ਅਤੇ ਪਰਿਵਾਰ ਦੇ ਆਰਥਿਕ ਹਾਲਾਤ ਠੀਕ ਨਾ ਹੋਣ ਕਾਰਨ ਪਰਿਵਾਰ ਨੂੰ ਕਾਫੀ ਜ਼ਿਆਦਾ ਵਿੱਤੀ ਮਦਦ ਦੀ ਲੋੜ ਹੈ। ਇਸ ਮੌਕੇ ਜਾਣਕਾਰੀ ਦਿੰਦਿਆਂ ਡੇਢ ਸਾਲਾ ਬੱਚੇ ਦੇ ਪਿਤਾ ਨੇ ਦੱਸਿਆ ਹੈ ਕਿ ਉਹ ਕਿਰਾਏ ਤੇ ਈ ਰਿਕਸ਼ਾ ਲੈ ਕੇ ਚਲਾਉਣ ਦਾ ਕੰਮ ਕਰਦਾ ਹੈ ਅਤੇ ਉਸ ਦਾ ਡੇਢ ਸਾਲਾ ਪੁੱਤ, ਜਿਸ ਦੇ ਸਰੀਰ ਦੇ ਵਿੱਚ ਕੈਂਸਰ ਤੇਜ਼ੀ ਦੇ ਨਾਲ ਫੈਲ ਰਿਹਾ ਹੈ ਅਤੇ ਉਸ ਦੇ ਇਲਾਜ ਤੇ ਚਾਰ ਲੱਖ ਦੇ ਕਰੀਬ ਦਾ ਖਰਚਾ ਹੈ। ਉਹਨਾਂ ਦਾ ਕਹਿਣਾ ਹੈ ਕਿ ਪੀਜੀਆਈ 'ਚ ਇਲਾਜ ਚੱਲਣ ਕਾਰਨ ਉਸ ਨੂੰ ਅਤੇ ਉਸ ਦੀ ਪਤਨੀ ਨੂੰ ਉੱਥੇ ਹੀ ਕਿਰਾਏ ਦੇ ਕਮਰੇ ਵਿੱਚ ਰਹਿਣਾ ਪੈ ਰਿਹਾ ਹੈ ਅਤੇ ਆਰਥਿਕ ਹਾਲਾਤ ਠੀਕ ਨਾ ਹੋਣ ਕਰਕੇ ਉਹ ਕਮਰੇ ਦਾ ਕਿਰਾਇਆ ਦੇਣ ਤੋਂ ਵੀ ਅਸਮਰਥ ਨੇ। ਇਸ ਮੌਕੇ ਉਹਨਾਂ ਨੇ ਸੰਸਥਾਵਾਂ ਅਤੇ ਸਰਕਾਰਾਂ ਤੋਂ ਵੀ ਮਦਦ ਦੀ ਗੁਹਾਰ ਲਗਾਈ ਹੈ ਤੇ ਮਦਦ ਦੀ ਗੁਹਾਰ ਲਗਾਉਂਦਿਆਂ ਹੋਇਆਂ ਉਹਨਾਂ ਨੇ ਇਸ ਔਖੀ ਘੜੀ ਦੇ ਵਿੱਚ ਬਾਂਹ ਫੜਨ ਦੀ ਮੰਗ ਕੀਤੀ ਹੈ।
ਕਿਆ ਨਾਮ ਹੈ ਜੀ ਤੁਹਾਡਾ?
ਲੱਕੀ ਹੈ ਭਾਜੀ।
ਕਿਹੜਾ ਪਿੰਡ ਹੈ ਇਹ?
ਖਨੂਰ।
ਠੀਕ ਹੈ ਜੀ, ਬੱਚੇ ਦਾ ਕਿਆ ਨਾਮ ਹੈ?
ਮਨਸ਼ਾਂਤ।
ਮਨੀ ਸ਼ਾਂਤ?
ਮਨ ਸ਼ਾਂਤ।
ਮਨ ਸ਼ਾਂਤ।
ਹਾਂਜੀ।
ਤੇ ਕਿੰਨੀ ਉਮਰ ਬੱਚੇ ਦੀ?
ਬੱਚੇ ਦੀ ਪੌਣੇ ਦੋ ਸਾਲ।
ਡੇਢ ਪੌਣੇ ਦੋ ਸਾਲ।
ਹਾਂਜੀ।
ਤੇ ਕੀ ਬੱਚਾ, ਕੀ ਪ੍ਰੋਬਲਮ ਆਈ ਹੈ ਬੱਚੇ ਨੂੰ?
ਉਹਨੂੰ ਕੈਂਸਰ ਦੀ ਭਾਜੀ ਪ੍ਰੋਬਲਮ, ਉਹਦੀ ਬੋਡੀ 'ਚ ਕੈਂਸਰ ਪੂਰੀ 'ਚ ਫੈਲਣ ਡਿਆ।
ਤੇ ਕੀ ਕਹਿ ਰਿਹਾ ਡਾਕਟਰ ਇਲਾਜ ਲਈ?
ਡਾਕਟਰਾਂ ਨੇ ਸਾਨੂੰ ਦੱਸਿਆ ਵੀ ਪੰਜਾਹ ਪਰਸੈਂਟ ਉਹਦੀ ਆਸ ਰੱਖੀ, ਕਹਿੰਦੇ ਵੀ ਜਿਹੜੀ ਬਿਮਾਰੀ ਇਹਨੂੰ ਲੱਗੀ ਆ, ਬੜੀ ਭਿਆਨਕ ਬਿਮਾਰੀ ਆ, ਵੀ ਇਹ 'ਚੋਂ ਪੰਜਾਹ ਪਰਸੈਂਟ ਬੱਚੇ ਬਚਦੇ ਆ, ਪੰਜਾਹ ਨਹੀਂ ਬਚਦੇ ਹੈਗੇ। ਸਾਨੂੰ ਡਾਕਟਰ ਤਾਂ ਕਹਿੰਦੇ ਸੀ ਵੀ ਲੈ ਜਾ, ਮੈਨੂੰ ਇਹ ਕਹਿੰਦੇ ਕਹਿੰਦੇ ਵੱਡੇ ਬੱਚੇ ਵੀ ਨਾ ਆਪਣੇ ਗਵਾ ਲਈ, ਵੀ ਤੈਨੂੰ ਇਹਨੂੰ ਲੈ ਜਾ, ਵੀ ਵੀ ਤੂੰ ਕਿੱਥੋਂ ਇਲਾਜ ਕਰਾਊਂਗਾ ਨਾ। ਮੈਂ ਕਿਹਾ ਮੈਂ ਜਿੱਥੋਂ ਮਰਜ਼ੀ ਕਰਾਵਾਂ, ਮੈਂ ਥੈਂ ਵੇਚਾਂ, ਜੋ ਮਰਜ਼ੀ ਕਰਾਂ, ਤੇ ਉਹ ਆਸ ਲੈ ਕੇ ਮੈਂ ਉੱਥੇ ਬੈਠ ਗਿਆ।
ਕਿੰਨਾ ਖਰਚਾ ਦੱਸਿਆ?
ਖਰਚਾ ਬਾਈ ਸਾਢੇ ਕੁ ਚਾਰ ਚਾਰ ਲੱਖ ਰੁਪਈਆ ਦੱਸਿਆ ਜੀ।
ਠੀਕ ਹੈ, ਜੇ ਖ- ਪੈਸੇ ਇਕੱਤਰ ਹੋ ਜਾਂਦੇ ਤਾਂ ਫਿਰ ਬੱਚੇ ਦਾ ਇਲਾਜ ਹੋ ਕੇ ਬੱਚਾ ਠੀਕ ਹੋ ਸਕਦਾ ਹੈ ਨਾ ਜੀ?
ਹਾਂਜੀ। ਠੀਕ ਹੋਣ ਦੀ ਭਾਜੀ ਮੈਂ ਦੱਸਦਾ ਵੀ ਉਹ ਪੰਜਾਹ ਪਰਸੈਂਟ ਦੱਸਿਆ ਹੈ ਉਹਨੇ, ਪੂਰੀ ਡਾਕਟਰਾਂ ਨੇ ਇੰਨੀ ਨਹੀਂ ਦਿੰਦੇ।
ਮਤਲਬ ਕਿ ਹੋ ਨਹੀਂ ਸਕਦਾ। ਤੇ ਤੁਸੀਂ ਕੀ ਕਾਰੋਬਾਰ ਕਰਦੇ ਹੋ?
ਮੈਂ ਤਾਂ ਭਾਈ ਦਿਹਾੜੀ ਆਟੋ ਰਿਕਸ਼ਾ ਚਲਾਉਣਾ ਵਾ ਤੇ ਇਹ ਕਿਰਾਏ ਤੇ ਲੈ ਕੇ।
ਘਰ ਦੇ ਹਾਲਾਤ ਕੀ ਹੈ ਭਾਜੀ?
ਘਰ ਦੇ ਹਾਲਾਤ ਤੁਹਾਡੇ ਸਾਹਮਣੇ ਭਾਜੀ, ਕੁਛ ਨਹੀਂ ਹੈਗਾ, ਮੈਂ ਇਕੱਲਾ ਹੀ ਕਮਾਉਣੇ ਵਾਲਾ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹ ਵੀ ਮੇਰੇ ਬੱਚੇ ਦਾ ਇਲਾਜ ਹੋ ਜਾਵੇ ਭਾਜੀ।
ਠੀਕ।
ਹੁਸ਼ਿਆਰਪੁਰ ਤੋਂ ਅਮਰਿਕ ਕੁਮਾਰ ਦੀ ਰਿਪੋਰਟ।